ਹੁਣ ਦੇਖੋ ਮੈਂ ਇੱਕ ਗੱਲ ਦੱਸਦਾ ਹਾਂ ਪੰਜਾਬ ਦੇ ਵਿੱਚ ਮਿਲਿਟੈਂਸੀ ਕਿਵੇਂ ਸ਼ੁਰੂ ਹੋਈ ਸੀ ਪੰਜਾਬ 'ਚ ਖੜਕੂਵਾਦ ਦਾ ਦੌਰ ਕਿਵੇਂ ਸ਼ੁਰੂ ਹੋਇਆ ਨੌਜਵਾਨਾਂ ਦੇ ਘਰਾਂ 'ਚ ਰੇਡਾਂ ਪੈਣੀਆਂ ਸ਼ੁਰੂ ਹੋ ਗਈਆਂ ਨੌਜਵਾਨਾਂ ਨੂੰ ਲੱਗਾ ਵੀ ਜੇ ਸਾਨੂੰ ਪੁਲਿਸ ਚੋੱਕੇ ਲੱਗੀ ਤੇ ਸਾਨੂੰ ਕੁੱਟੂਗੀ ਮਾਰੂਗੀ ਔਰ ਸਾਨੂੰ ਖਤਮ ਕਰ ਦੂਗੀ ਜਾਂ ਸਾਨੂੰ ਲੰਮੇ ਸਮੇਂ ਲਈ ਜਿੰਨਾ 'ਚ ਭੇਜ ਦੂਗੀ ਉਹ ਘਰੋਂ ਰੂਪੋਸ਼ ਹੋ ਗਏ ਜਦੋਂ ਬੰਦਾ ਘਰੋਂ ਗਾਇਬ ਹੋ ਜਾਂਦਾ ਹੈ ਉਹਦੇ ਲਈ ਇਨਕਮ ਦੇ ਰਿਸੋਰਸ ਖਤਮ ਹੋ ਜਾਂਦੇ ਫਿਰ ਉਹਨੂੰ ਰਲਾਇ ਕਰਨਾ ਪੈਂਦਾ ਹੋਰਨਾਂ ਚੀਜ਼ਾਂ ਤੇ ਜਿਹੜੀਆਂ ਕੋਈ ਚੀਜ਼ਾਂ ਕ੍ਰਾਈਮ ਕ੍ਰਿਮੀਨਲੀ ਵੀ ਮੋਟੀਵੇਟਿਡ ਹੁੰਦੀਆਂ ਉਹ ਫਿਰ ਬੰਦਾ ਆਪਣੀ ਪ੍ਰੋਟੈਕਸ਼ਨ ਲਈ ਹਥਿਆਰਾਂ ਵੱਲ ਵੀ ਤੁਰਦਾ ਹੈ ਅੰਤ ਨੂੰ ਪਤਾ ਨਹੀਂ ਲੱਗਦਾ ਕਦੋਂ ਇਹ ਚੀਜ਼ ਫੁੱਲ ਸਕੇਲ ਮਿਲਟੈਂਸੀ ਦਾ ਰੂਪ ਤਰ ਜਾਂਦੀ ਹੈ ਅੱਜ ਵੀ ਗਵਰਨਮੈਂਟ ਨੂੰ ਕਦੀ ਨਹੀਂ ਸੋਚਣਾ ਚਾਹੀਦਾ ਵੀ ਜੇ ਇੱਕ ਨਾਹਰਾ ਲਾਉਣ ਦੇ ਝੰਡਾ ਲਾਉਣ ਨਾਲ ਤੂੰ ਉਹਨੂੰ ਤੁਸੀਂ ਵਾਇਲੈਂਸ ਕਹਿੰਦੇ ਜੋ ਤੇ ਉਸਨੂੰ ਵਾਇਲੈਂਸ ਤੁਸੀਂ ਵੇਖੀ ਨਹੀਂ ਅਜੇ ਤੱਕ ਫਿਰ ਤੁਸੀਂ ਅਸਲ ਵਾਇਲੈਂਸ ਨੂੰ ਕੀ ਕਹੋਗੇ ਇਸ ਕਰਕੇ ਜਿਹੜੀ ਲੋਕਾਂ ਦੀ ਡੈਮੋਕ੍ਰੇਸੀ ਹੈ ਸੰਸਾਰ ਦੇ ਵਿੱਚ ਜੇ ਇਹ ਸੈਲੀਬ੍ਰੇਟ ਕਰਦੇ ਨੇ ਵੀ ਡੈਮੋਕ੍ਰੇਸੀ ਨੂੰ ਇੱਕ ਗੱਲ ਕਰਨ ਵੀ ਜੇ ਲੋਕ ਰਾਏ ਬਣਦੀ ਹੈ ਤੇ ਪਾਰਟੀ ਜੁੜੀ ਜਾਂਦੀ ਹੈ ਤੇ ਜੇ ਲੋਕ ਰਹਿ ਖਾਲਸਾਣ ਦੇ ਹੱਕ ਚ ਬਣ ਜੂ ਤੇ ਫਿਰ ਕੀ ਹੋ ਜੂਗਾ ਫਿਰ ਫਿਰ ਲੋਕਾਂ ਨੂੰ ਆਪਾਂ ਨੂੰ ਲੋਕ ਜਰੂਰੀ ਹੈ ਕਿ ਧਰਤੀ ਦਾ ਹਿੱਸਾ ਜਰੂਰੀ ਹੈ ਕੋਈ ਫਿਰ ਇਦਾਂ ਕਰੋ ਸਾਰੇ ਛੱਕਾਂ ਨੂੰ ਗੋਲੀ ਮਾਰ ਦਿਓ ਇੱਥੇ ਕੋਈ ਮੋਬਾਈਲ ਛੁੱਟ ਦਿਓ ਨਿਊਕਲੀਅਰ ਬੰਬ ਨਾਲ ਹਮਲਾ ਕਰਕੇ ਖਤਮ ਕਰੋ ਸਾਰਾ ਕੁਝ ਤੇ ਫਿਰ ਤੁਸੀਂ ਇਸ ਬੰਜਰ ਧਰਤੀ ਨੂੰ ਆਪਣੀ ਕਲੇਮ ਕਰਕੇ ਝੰਡੇ ਲਾ ਦਿਓ ਭਾਰਤ ਦੇ ਉੱਤੇ ਜੇ ਲੋਕ ਨਹੀਂ ਰਹਿਣਾ ਚਾਹੁੰਦੇ ਨਾ ਰਹਿਣ ਦੁਨੀਆ ਇੱਥੇ ਪਹੁੰਚ ਗਈ ਹੈ ਕਯੂਬਿਕ ਨੇ ਕਿਹਾ ਉੱਥੇ ਕਤਲੇਆਮ ਹੋਇਆ ਲੋਕਾਂ ਦਾ ਯੂਰਪ ਦੇ ਵਿੱਚ ਅੱਜ ਕੋਈ ਮੁਲਕ ਉੱਠ ਕੇ ਕਵੇ ਵੀ ਅਸੀਂ ਵੱਖਰੇ ਹੋਣਾ ਉਹ ਕਹਿਣਗੇ ਵੀ ਠੀਕ ਹੈ ਜੀ ਤੁਸੀਂ ਆਪਣਾ ਕਰੋ ਪ੍ਰਚਾਰ ਜਦੋਂ ਤੁਹਾਡੇ ਨਾਲ ਲੋਕ opinion ਖੜੀ ਹੋ ਗਈ ਤੁਸੀਂ ਰੈਫਰੰਡਮ ਕਰਾ ਲਿਓ ਇੱਥੇ ਰੈਫਰੰਡਮ ਦਾ ਨਾਮ ਲੈਣ ਤੇ ਲੋਕਾਂ ਨੂੰ ਜੀਹਲਾ ਇੱਥੇ ਇੰਨੀ ਸਪਰੈਸ਼ਨ ਦੇ ਵਿੱਚ ਲੋਕਾਂ ਕੋਲ ਵਾਇਲੈਂਸ ਤੋਂ ਬਿਨਾ ਰਾਹ ਕੋਈ ਨਹੀਂ ਬਜਦਾ ਔਰ ਉਹ ਵਾਇਲੈਂਸ ਬੜੀ ਪਵਿੱਤਰ ਹੁੰਦੀ ਹੈ ਜਿਹੜੇ ਲੋਕ ਕਹਿੰਦੇ ਨਾ ਬੜੀ ਮਾੜੀ ਚੀਜ਼ ਹੈ ਜਦੋਂ ਸਪਰੈਸ਼ਨ ਚ ਗੁਰਗੋਬਿੰਦ ਸਾਹਿਬ ਪਾਤਸ਼ਾਹ ਕੀ ਕਹਿੰਦੇ ਜਦੋਂ ਸਾਰੇ ਹਿਲੇ ਵਸੀਲੇ ਖਤਮ ਹੋ ਗਏ ਉਦੋਂ ਤਲਵਾਰ ਦੇ ਮੋਢੇ ਨੂੰ ਹੱਥ ਪਾਉਣਾ ਹੀ ਧਰਮ ਹੈ ਉਦੋਂ ਧਰਮੀ ਦਾ ਕੰਮ ਹੀ ਹੈ ਹੁਣ ਜੇ ਸਾਰੇ ਇਹ ਲੇਵਸੀਲੇ ਸਾਡੇ ਝੰਡੇ ਲਾਉਣ ਤੇ ਬੰਬੰਦੀਆਂ ਸਾਡੇ ਨਾਂ ਲੈਣ ਦੇ ਬੰਬੰਦੀਆਂ ਸਾਡੇ ਜਿੰਦਾਬਾਦ ਕਹਿਣ ਦੇ ਬੰਬੰਦੀਆਂ ਸਾਨੂੰ ਜੇਲਾਂ ਚ ਡਕਣਾ ਸਾਡੇ ਦੇ ਝੂਠੇ ਪਰਚੇ ਕਰਨੇ ਨੌਜਵਾਨਾਂ ਦੀ ਕੁੱਟਮਾਰ ਕਰਨੀ ਫੜਫੜਾਈ ਕਰਨੀ ਹੈ ਤੇ ਫਿਰ ਤੁਸੀਂ ਦੱਸੋ ਵੀ ਰਾਹ ਸਾਡੇ ਕੋ ਕੀ ਹੈ ਮੈਂ ਅਜੇ ਵੀ ਕਹਿੰਨਾ ਹੈ ਵੀ ਬੈਠੋ ਇਹ ਬ੍ਰੇਕ ਲਾਓ ਜਿਹੜਾ ਇਹ ਗਿਰੇਲ ਗੱਡੀ ਦਾ ਇੰਜਣ ਭਜਾਇਆ ਹੈ ਨਾ ਹਿੰਦੁਸਤਾਨ ਨੇ ਇਹ ਬਹੁਤਾ ਦੇਰ ਨਹੀਂ ਚੱਲਣਾ ਤੁਸੀਂ ਮਤਲਬ ਕੱਲੇ ਜਾਣਾ ਚਾਹੁੰਦੇ ਜੋ ਕਿ ਪੰਜਾਬ ਇਹ ਨੂੰ ਤੁਸੀਂ ਉਹਦੀ ਕੋਈ ਪੋਲੀਟਿਕਲ ਮੈਟਰ ਨਹੀਂ ਕਰਦੀ ਇਥੇ ਕਰੋਨਾ ਲੋਕ ਵਸਦੇ ਨੇ ਉਹਨਾਂ ਉਹ ਇਹ ਕਲਚਰਲੀ ਮਤਲਬ ਐਵਿਲੇਸ਼ਨ ਹੋਈ ਹੈ ਇੱਥੇ ਇੱਕ ਕੰਸਟਰਕਟਿਵ ਨਹੀਂ ਹੈਗਾ ਇੰਡੀਆ ਵਾਂਗੂ ਵੀ ਇੰਡੀਆ ਜਿਵੇਂ ਕੰਸਟਰਕਟਿਵ ਕੀਤਾ ਇੰਡੀਅਨ ਕਲਚਰ ਕੀ ਹੈ ਮੈਂ ਜੀ ਪੁੱਛਾਂ ਵਟ ਇੰਡੀਆ ਕਲੋジング ਕੀ ਹੈ ਇੰਡੀਆ ਦੀ ਇੰਡੀਅਨ ਫੂਡ ਕੀ ਹੁੰਦਾ ਕੋਈ ਫੂਡ ਨਹੀਂ ਇੰਡੀਅਨ ਗੁਜਰਾਤ ਦਾ ਬੱਕਰਾ ਪੰਜਾਬ ਦਾ ਬੱਕਰਾ ਪੰਜਾਬ ਦੀ ਬੋਲੀ ਹੈ ਸਭਿਆਚਾਰ ਹੈ ਪੰਜਾਬ ਦਾ ਧਰਮ ਹੈ ਪੰਜਾਬੀ ਇੱਕ ਨਸਲ ਵੀ ਹੈ ਸਾਡੀ ਜਿਹਦੇ ਵਿੱਚ ਵਕ ਵਕ ਫਿਰਕੇ ਵਕ ਵਕ ਜਾਂਦਾ ਨਹੀਂ ਉਹਦੇ 'ਚ ਇੱਕ ਧਰਮ ਹੈ ਵਕ ਵਕੇ ਧਰਮ ਨਹੀਂ ਪਰ ਅਲਟੀਮੇਟਲੀ ਸਾਡੇ ਕੋਲ ਪੰਜਾਬੀ ਹੋਣ ਦਾ ਬਹੁਤ ਵੱਡਾ ਸ਼ੈਲਟਰ ਹੈ ਔਰ ਸਿੱਖੀ ਉਹਦੀ ਸ਼ਾਂ ਹੈ ਸਭ ਤੋਂ ਉੱਚੀ ਸੋ ਸਾਨੂੰ ਐ ਲੱਗਦਾ ਹੈ ਕਿ ਜਿਹੜਾ ਇੰਡੀਆ ਦਾ ਫੇਕ ਇਥੇ ਚਲਾਇਆ ਗਿਆ ਵੀ ਇੰਡੀਅਨ ਕਹਿਣਾ ਖੁਦ ਨੂੰ ਮੈਨੂੰ ਸਮਝ ਨਹੀਂ ਆ ਰਿਹਾ ਕਿ ਕਹਿਣਾ ਕਿਉਂ ਹੈ ਗੁਜਰਾਤੀ ਆਪਣੇ ਆਪ ਨੂੰ ਗੁਜਰਾਤੀ ਕਹਿ ਕੇ ਖੁਸ਼ ਹੈ ਬੰਗਾਲੀ ਬੰਗਾਲੀ ਕਹਿ ਕੇ ਖੁਸ਼ ਹੈ ਪਾਕਿਸਤਾਨ ਨੇ ਜੋ ਬੰਗਲਾਦੇਸ਼ ਕੀਤਾ ਉਹਦੀ ਨੀਤੀ ਸਪਰੈਸ ਕਰਨਾ ਉਹਦਾ ਨਤੀਜਾ ਕੀ ਨਿਕਲਿਆ ਪਾਕਿਸਤਾਨ ਟੁੱਟਿਆ ਇੰਡੀਆ ਨੇ ਉਦੋਂ ਹਮਾਇਤ ਕੀਤੀ ਕਾਦੇ ਲਈ ਦੇਖੋ ਜੀ ਗੁਲਾਮੀ ਹੈ ਲੋਕਾਂ ਤੇ ਇੰਡੀਆ ਉਹ ਕੰਮ ਬਲੋਚਿਸਤਾਨ ਚ ਕਰਦਾ ਪਾਕਿਸਤਾਨ ਉਹ ਕੰਮ ਕਸ਼ਮੀਰ ਚ ਕਰੂਗਾ ਸੋ ਇਹ ਸਾਰਾ ਕੁਝ ਚੱਲਦਾ ਰਹਿਣਾ ਇਹਨਾਂ ਨੂੰ ਸਮਝਣਾ ਚਾਹੀਦਾ ਵੀ ਇਹ ਇਹ ਨਾ ਤੁਸੀਂ ਨੈਸ਼ਨਲਿਜ਼ਮ ਦਾ ਪ੍ਰਭਾਵ ਟੀਵੀ ਤੇ ਚਲਾ ਕੇ ਲੋਕਾਂ ਨੂੰ ਸਮਝਾ ਸਕਦੇ ਜੋ ਵੀ ਇਹ ਬੜਾ ਮਾੜਾ ਜੀ ਫਲਾਣਾ ਬੰਦਾ ਜਿਹੜਾ ਲਾਈਨ ਤੋਂ ਪਰੇ ਖੜਾ ਬੰਦਾ ਉਹ ਬਹੁਤ ਮਾੜਾ ਪਰ ਲਾਈਨ ਦੇ ਪਰਲੇ ਪਾਸੇ ਵਾਲੀ ਤੁਸੀਂ ਬਹੁਤ ਮਾੜੇ ਜੋ ਸੋ ਮੈਂ ਕਹਿੰਦਾ ਦੋਵੇਂ ਪਾਸੇ ਚੰਗੇ ਮਾੜੇ ਬੰਦੇ ਆ